ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਦੇਸ਼ ਦੇ ਵਿੱਚ ਅੱਜ ਪਾਰਟੀ ਦਾ 45ਵਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਸਮਾਣਾ ਦੇ ਵਿੱਚ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਦੀ ਅਗਵਾਈ ਦੇ ਵਿੱਚ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਲੱਡੂ ਵੰਡੇ ਗਏ ਔਰ ਜਿਹੜੇ ਲੀਡਰ ਥੇ BJP ਦੇ ਅਟਲ ਬਿਹਾਰੀ ਵਾਜਪੇਈ ਤੇ ਅਡਵਾਣੀ ਜੀ, ਉਹਨਾਂ ਦੀ ਬਾਰੇ ਵੀ ਕਿਹਾ ਕਿ ਜਿਨ੍ਹਾਂ ਕੀ ਮਿਹਨਤ ਦੇ ਬਦੌਲਤ ਅੱਜ ਸਰਕਾਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ। ਉਹਨਾਂ ਨੇ ਕਿਹਾ ਕਿ ਲੋਕ ਵੱਧ ਤੋਂ ਵੱਧ ਨਰਿੰਦਰ ਮੋਦੀ ਜੀ ਨੂੰ ਵੋਟ ਪਾਉਣ ਔਰ ਦੇਸ਼ ਦਾ ਪ੍ਰਧਾਨ ਮੰਤਰੀ ਅਗਲੀ ਵਾਰ ਬਣਾਉਣ।
ਅੱਜ ਸਾਡਾ ਭਾਰਤੀ ਜਨਤਾ ਪਾਰਟੀ ਦਾ 45ਵਾਂ ਸਥਾਪਨਾ ਦਿਵਸ ਹੈ। ਮੈਂ ਆਪਣੇ ਮੰਡਲ ਵੱਲੋਂ, ਸਮਾਣਾ ਮੰਡਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ, ਜਿਹੜੀ ਇਸ ਵਾਰ ਲੋਕ ਸਭਾ ਦੇ ਇਲੈਕਸ਼ਨ ਹੈ, ਉਹ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਤੇ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਹੈ। ਸਾਡੇ ਵਰਕਰਾਂ 'ਚ ਬੜਾ ਉਤਸ਼ਾਹ, ਜਿਹੜੇ ਪੁਰਾਣੇ ਵਰਕਰ ਨੇ, ਜਿਹੜੇ 40 40, 50 50 ਸਾਲਾਂ ਤੋਂ ਜਿਨ੍ਹਾਂ ਨੇ ਤਪੱਸਿਆ ਕਰਕੇ, ਜਿਹੜੇ ਕਿਸੇ ਦਬਾਅ 'ਚ ਆ ਕੇ ਕਿਸੇ ਪਾਰਟੀ ਨਹੀਂ ਬਦਲੀ, ਉਹ ਆਪਣੀ ਪਾਰਟੀ ਦੇ ਵਿੱਚ ਖੜੇ ਰਹੇ ਨੇ। ਅੱਜ ਉਹਨਾਂ ਦੀ ਬੜਾ ਉਤਸ਼ਾਹ, ਉਹ ਅੱਜ ਮਹਾਰਾਣੀ ਪ੍ਰਨੀਤ ਕੌਰ ਨੂੰ ਇੱਥੋਂ ਲੀਡ ਦਵਾ ਕੇ ਸਮਾਣੇ ਤੋਂ ਭੇਜਣਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਜੈ ਸ਼੍ਰੀ ਰਾਮ, ਜੈ ਭਾਰਤ ਮਾਤਾ ਕੀ ਜੈ।
ਜੀ, ਅਸੀਂ ਇੱਥੇ ਅੱਜ ਸਾਰੇ ਆਪਣਾ ਜਿਹੜਾ ਦੇਸ਼ ਦਾ ਸਾਡਾ BJP ਦਾ ਹੋਇਆ ਹੈਗਾ, ਸਾਡਾ ਉਤਸਵ ਮਨਾ ਰਹੇ ਹਾਂ, ਸਥਾਪਨਾ ਦਿਵਸ ਮਨਾ ਰਹੇ ਹਾਂਗੇ। ਇਹਦਾ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਇਹ ਸਾਡੀ ਪਾਰਟੀ ਅੱਜ ਹਮੇਸ਼ਾ ਕੰਮ ਕਰਦੀ ਆਈ ਹੈ ਤੇ ਭਾਰਤ ਦੇ ਲਈ ਕੰਮ ਕਰਦੀ ਆਈ ਹੈ। ਤੇ ਸਾਡਾ ਜਿਹੜਾ ਇਸ ਵਾਰੀ JP Nadda Sahib ji ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ, ਇਹਨਾਂ ਦਾ ਜਿਹੜਾ 400 ਪਾਰ ਦਾ ਨਾਅਰਾ ਹੈ, ਉਹ ਅਸੀਂ ਪੂਰਾ ਕਰਨਾ ਹੈ ਇਸ ਵਾਰੀ।
6 ਅਪ੍ਰੈਲ 1980 ਨੂੰ ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਹੋਈ ਸੀ। ਅੱਜ ਅਸੀਂ 45ਵਾਂ ਜਿਹੜਾ ਸਥਾਪਨਾ ਦਿਵਸ ਹੈ, ਭਾਰਤੀ ਜਨਤਾ ਪਾਰਟੀ ਸਾਰੇ ਹਿੰਦੁਸਤਾਨ 'ਚ ਕੀ ਸਾਰੇ ਵਰਲਡ ਦੇ ਵਿੱਚ ਮਨਾ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ ਵੀ ਅਸੀਂ ਜਿਹੜਾ ਸਫ਼ਰ ਸੀ ਇਹ 0 ਤੋਂ ਸ਼ੁਰੂ ਕੀਤਾ ਸੀ, 0 ਤੋਂ 2 ਤੇ ਹੋਏ, 2 ਤੋਂ ਅਸੀਂ 303 ਤੇ ਹੋਏ। ਹੁਣ ਜਿਹੜਾ ਮੋਦੀ ਜੀ ਨੇ 400 ਪਾਰ ਦਾ ਨਾਅਰਾ ਦਿੱਤਾ ਹੈ, ਉਹ ਭਾਰਤੀ ਜਨਤਾ ਪਾਰਟੀ 400 ਪਾਰ ਹੋਏਗੀ ਔਰ ਸੈਂਟਰ ਦੇ ਵਿੱਚ ਤੀਜੀ ਵਾਰ ਸਰਕਾਰ ਬਣਾਵਾਂਗੇ। ਔਰ ਅਸੀਂ ਅੱਜ ਸਾਰੇ ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਖਾਸ ਕਰ ਸਮਾਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਆਉਣ ਵਾਲਾ ਟਾਈਮ ਹੈ ਜਿਹੜਾ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਹੈ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ 2024 ਦਾ ਇਲੈਕਸ਼ਨ ਹੈ, ਉਹਦੇ ਸਾਡੇ ਜਿਹੜੇ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਕੈਂਡੀਡੇਟ ਨੇ, ਉਹਨੂੰ ਅਸੀਂ ਜਿਤਾਈਏ ਔਰ ਮੋਦੀ ਸਰਕਾਰ ਦੇ ਵਿੱਚ ਮੰਤਰੀ ਬਣਾਈਏ। ਜੈ।
ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਦਿਵਸ ਹੈ। ਅਟਲ ਬਿਹਾਰੀ ਵਾਜਪਾਈ ਜੀ ਔਰ ਅਡਵਾਨੀ ਜੀ ਨੇ ਰਾਸ਼ਟਰਵਾਦ ਦੇ ਹਿੱਤ ਦੇ ਵਿੱਚ ਇਸ ਪਾਰਟੀ ਦੀ ਸਥਾਪਨਾ ਕੀਤੀ ਸੀ ਔਰ ਪਹਿਲੀ ਵਾਰ ਇਲੈਕਸ਼ਨ ਲੜਨ ਤੇ 2 ਤੋਂ ਲੈ ਕੇ 302 ਤੱਕ ਦਾ ਸਫ਼ਰ, ਚਾਰ ਦਸ਼ਕਾਂ ਦੇ ਵਿੱਚ ਜੋ ਪੁਰਾਣੇ ਬਜ਼ੁਰਗਾਂ ਦੀ ਮਿਹਨਤ ਸਦਕਾ ਸਰਕਾਰ ਬਣੀ ਹੈ, ਉਸ ਦੀ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਉਹਨੇ ਕਾਰਜਕਰਤਾਵਾਂ ਨੂੰ ਨਮਨ ਕਰਦਾ ਜਿਨ੍ਹਾਂ ਨੇ ਪਾਰਟੀ ਦਾ ਸਾਥ ਦਿੱਤਾ। ਔਰ ਇਸ ਵਾਰ ਬੇਨਤੀ ਵੀ ਕਰਦੇ ਹਾਂ ਹੋਰ ਦੇਸ਼ ਵਾਸੀਆਂ ਨੂੰ ਵੀ, ਜੋ ਸਾਡਾ 400 ਪਾਰ ਦਾ ਨਾਅਰਾ ਹੈ, ਉਹਦੇ ਵਿੱਚ ਵੀ ਸਾਡਾ ਸਾਥ ਦੇਣ।
ਅੱਜ ਬਹੁਤ ਹੀ ਵਧੀਆ ਦਿਨ ਹੈ, ਭਾਰਤੀ ਜਨਤਾ ਪਾਰਟੀ ਦਾ 45ਵਾਂ ਸਥਾਪਨਾ ਦਿਵਸ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਅਮਰ ਸ਼ਹੀਦ ਹੋਏ ਨੇ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜੇ ਦਿੱਤੀ ਹੈ ਤਾਂ ਸਾਡੇ ਨਰਿੰਦਰ ਮੋਦੀ ਜੀ ਨੇ ਦਿੱਤੀ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਤੇ ਜੋ ਇਹਨਾਂ ਦਾ ਸੁਪਨਾ ਹੈ 400 ਪਾਰ ਦਾ ਤੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣ ਦਾ, ਉਹਨਾਂ ਦਾ ਸੁਪਨਾ ਪੂਰਾ ਕਰੀਏ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਧੰਨਵਾਦ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.